ਪੁੱਤ, ਖੁਸ਼ ਰਿਹਾ ਕਰੋ ਤੇ ਨਾਲੇ ਆਪਦੀ ਮਾਂ ਨੂੰ ਖੁਸ਼ ਰੱਖਿਆ ਕਰੋ, ਬਸ ਇੰਨਾ ਹੀ ਹੈ।
ਹਾਂਜੀ ਬਾਪੂ ਜੀ।
ਹਾਂਜੀ ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਮਾਤਾ, ਪੈਰੀ ਪੈਣਾ।
ਕਿਵੇਂ ਬਾਈ?
ਠੀਕ ਆ। ਉਹ ਮੈਨੂੰ ਵੀ ਦੱਸ ਦਿਓ ਕੀ ਵੇਖੀ ਜਾਂਦੇ ਹੋ, ਮੈਂ ਵੀ ਹੱਸ ਲਾਂ ਮਾੜਾ ਮੋਟਾ।
ਕੁਛ ਨਹੀਂ, ਉਹੀ ਮਜ਼ਾਕ ਕਰੀ ਜਾਂਦੇ ਸੀ।
ਉਹ ਆਪਦੀ ਮਾਂ ਨੂੰ ਖੁਸ਼ ਕਰੀ ਜਾਂਦੇ ਆ ਵਿਖਾ ਵਿਖਾ ਫੋਟੋਆਂ।
ਹਰਮਨ ਕਿੱਥੇ ਆ?
ਦੀਦੀ ਚਾਹ ਬਣਾਉਂਦੇ ਪਏ ਐ।
ਚਾਹ ਬਣਾਈ ਜਾਂਦੀ ਹੈ? ਅੱਜ ਕਿਹੜੇ ਪਾਸੇ ਸੂਰਜ ਚੜ੍ਹਿਆ? ਮੈਂ ਵੇਹਨਾ, ਚੱਲ ਤੁਸੀਂ ਕਰੋ ਗੱਲਾਂ ਬਾਤਾਂ।
ਮਾਂ, ਇੱਕ ਗੱਲ ਦੱਸੋ, ਤੁਸੀਂ ਘਰੋਂ
ਹਰਮੀਤ, ਤੁਸੀਂ ਨਹਾ ਨੂੰ ਆਓ, ਸਵੇਰ ਦੇ ਐਦਾਂ ਹੀ ਤੁਰੇ ਫਿਰਦੇ ਹੋ। ਜਾਓ।
ਹਾਂ, ਮੈਂ ਨਹਾ ਲੈਣਾ ਹਨਾ।
ਹਾਂ, ਨਹਾ ਲੈ।
ਬੇਬੇ, ਮੈਨੂੰ ਲੱਗਦਾ ਦੁੱਧ ਵਾਲਾ ਆ ਗਿਆ, ਮੈਂ ਦੁੱਧ ਪਵਾ ਲਿਆਵਾਂ।
ਪਵਾ ਲਿਆ ਪੁੱਤ।
ਹਾਂਜੀ, ਉਹ ਹੁਣ ਤੂੰ ਕਿਉਂ ਮੂੰਹ ਬਣਾ ਲਿਆ?
ਮੈਂ ਮੂੰਹ ਨਹੀਂ ਬਣਾਇਆ, ਤੁਹਾਨੂੰ ਦਿਖ ਨਹੀਂ ਰਿਹਾ ਮੈਂ ਚਾਹ ਬਣਾ ਰਹੀ ਹਾਂ?
ਉਹ ਚੱਲ ਗੁੱਸਾ ਨਾ ਕਰਿਆ ਕਰ, ਹੁਣ ਬੇਬੇ ਬਾਪੂ ਘਰੇ ਆ ਗਏ, ਉਹਨਾਂ ਨਾਲ ਆਪਾਂ ਵਾਧੂ ਬੋਲ ਬੁਲਾਰਾ ਨਹੀਂ ਕਰਨਾ, ਸਮਝੀ? ਚਾਹ ਬਣਾ ਲਾ ਤੇ ਮੇਰੀ ਉੱਥੇ ਫੜਾ ਦੇ।
ਓ, ਤੁਸੀਂ ਦੇਖੀ ਜਾਓ ਅੱਗੇ ਅੱਗੇ ਬਣਦਾ ਕੀ ਆ। ਮੇਰਾ ਨਾਮ ਵੀ ਹਰਮਨ ਨਹੀਂ ਜੇ ਸਾਰੇ ਟੱਬਰ ਦੀਆਂ ਪੂਛਾਂ ਨਾ ਚਕਾਈਆਂ ਤਾਂ।
ਮਨਪ੍ਰੀਤ, ਮੇਰੇ ਕੱਪੜੇ ਪ੍ਰੈਸ ਕਰ ਦਿਓ। ਬੇਬੇ ਬਾਪੂ ਕਾਫੀ ਚਿਰ ਬਾਅਦ ਘਰੇ ਆਏ ਆ, ਮੈਂ ਸੋਚ ਰਿਹਾ ਉਹਨਾਂ ਨੂੰ ਘੁਮਾ ਕੇ ਲੈ ਕੇ ਆਈਏ।
ਕੀ ਤੁਸੀਂ ਘਰੇ ਆਏ ਘਰੇ ਆਏ ਲਾ ਰੱਖੀ ਐ? ਬਾਹਰ ਵੀ ਤੁਹਾਨੂੰ ਮਸਾਂ ਚੁੱਪ ਕਰਵਾਇਆ। ਆਪਾਂ ਵਾਰ-ਵਾਰ ਇੱਕੋ ਗੱਲ ਕਰਕੇ ਉਹਨਾਂ ਨੂੰ ਦੁਖੀ ਨਹੀਂ ਕਰਨਾ। ਜਾਓ ਨਹਾ ਕੇ ਆਓ।
ਬੇਬੇ ਬਾਪੂ ਨੂੰ ਬਾਹਰ ਤਾਂ ਲਿਜਾ ਨਹੀਂ ਸਕਦੇ, ਚੱਲ ਇੱਕ ਕੰਮ ਕਰਦੇ ਆਂ। ਮਨਪ੍ਰੀਤ।
ਹਾਂਜੀ।
ਆਪਾਂ ਬਾਹਰ ਨਹੀਂ ਜਾਂਦੇ, ਇਉਂ ਕਰਦੇ ਆਂ, ਬੇਬੇ ਬਾਪੂ ਦਾ ਅੱਜ ਘਰੇ ਜੀ ਲਵਾਉਂਦੇ ਆਂ। ਉਹਨਾਂ ਦਾ ਮਨਪਸੰਦ ਖਾਣਾ ਪੀਣਾ ਬਣਾ ਲਓ।
ਹਾਂਜੀ, ਮੈਂ ਤੇ ਹਰਮਨ ਦੀਦੀ ਐਸੇ ਕੰਮ ਨੂੰ ਹੀ ਲੱਗੇ ਹੋਏ ਹਾਂ।
ਠੀਕ ਹੈ।
ਦਵਾਈ ਦੂਈ ਲੈ ਲਈ ਸੀ ਕਿ ਆਪਦੀ?
ਹਾਂ, ਲੈ ਲਈ ਸੀ। ਪੁੱਤ ਹਰਮਨ।